ਯਾਰ ਤੂੰ।
ਸੱਤ ਸੱਤ ਹੀ ਮੰਗਦਾ ਦੋਨਾਂ ਦਾ, ਹੋਰ ਕਿਤੇ ਮੈਂ 20,000 ਮੰਗ ਲਿਆ।
ਓਏ ਇੱਕ ਉਹਦਾ ਟੈਸਟੀਕਲ ਹੈ ਨਹੀਂਗਾ, ਉਹਦਾ ਪੂਰਾ ਕਰ ਦੇ, 14,000 ਦੇ ਦੂੰਗਾ।
ਉਹ ਟੇਸਟੀ ਗੱਲ ਮੈਂ ਨਹੀਂ ਪੂਰਾ ਕਰਨਾ, ਟੇਸਟੀ ਗੱਲ ਤੇਰੇ ਵਾਲਾ ਲਾ ਦਿੰਦੇ ਉਹਦੇ ਚੱਕ ਕੇ।
ਹੋਰ 16,000 ਰੁਪਏ ਦੇ ਦਈਏ, 16,000 ਦੇ ਦਈਏ।
ਪੰਜੇ ਨਾਗ ਹੋ ਗਏ।
ਉਹ ਬਾਈ ਸਾਹਿਬ, ਮੁੱਲ ਥੋੜਾ ਨਾ ਜਾਇਜ਼ ਮੰਗਿਆ ਕਰੋ, ਐਵੇਂ 70 ਜੇ ਹੁਣ ਚੀਜ਼ ਮੰਗ ਲਈ 70,000 ਕਿਹੜੇ ਸਾਨ। ਅੱਛਾ ਜਾ ਬੋਲਦੇ ਹੁਣ ਬਸ, ਮੈਂ ਗਲਤ ਨਹੀਂ ਮੈਂ ਬਈ ਤਰਸੇਮ ਹੁਣ ਦੱਸ, ਹੁਣ ਦੱਸ ਲੱਖ ਉੱਥੇ ਜੀ ਦੇਣੇ ਆ।
ਤੈਨੂੰ ਬੋਲ ਤਾਂ ਦਿੱਤਾ। 75,000 ਰੁਪਏ ਕੋਤੇ 'ਚ ਹੀ ਦੇਣੇ ਆ।
ਕੱਚੀ ਗੱਭਣ ਖਾਲੀ ਆ, ਲੇਗਾ ਲੈ ਔਰ ਲੈ ਔਰ ਇਧਰ ਲਿਆ ਕੱਢ ਕੇ।
ਖਾਲੀ ਆ। ਅੱਜ ਰਿਆਸਤ ਖਾਨ ਜੀ ਦੇ ਰਹੇ ਨੇ ਖਰੀਦ ਕੇ ਬੱਕਰੀਆਂ।
ਦੰਦ ਹੈ ਨਹੀਂ ਮੂੰਹ ਦੇ ਵਿੱਚ।
ਲੈ ਦੱਸਿਆ ਕਿਉਂ ਨਹੀਂ ਹੈਗਾ ਪਤੰਦਰੋ?
ਆ ਬੱਕਰੀ ਕੱਢ ਆ, ਆਪਾਂ ਰੋਜ਼ ਹੀ ਖਰੀਦ ਕੇ ਦੀਆਂ ਤਰਸੇਮ।
ਹਾਂ, ਅੱਜ ਕਿਹੜਾ ਨਵਾਂ ਦਿਨ ਆ ਗਿਆ।
ਹਾਂ ਅੱਛਾ ਬਾਈ, ਇਹਦੇ ਕਿੰਨੇ ਪੈਸੇ? ਥੱਲਾ ਥੁੱਲਾ ਹੈ ਨਹੀਂ ਆਪਣਾ। ਕਿੰਨੇ ਪੈਸੇ ਦੇ? ਉਹ ਯਾਰ ਗੱਲ ਸੁਣ, ਤੂੰ ਤਾਂ ਗੱਭਣ ਤੋਂ ਵੀ ਉੱਤੇ ਚਲਿਆ ਗਿਆ ਯਾਰ।
ਗੱਭਣ ਆ ਜੀ, ਗਾਰੰਟੀ ਦੀ, ਇਹ ਗਾਰੰਟੀ ਦੇਵਾਂਗੇ।
ਕਿਹੜੀ ਕਿੰਨੇ ਟਾਈਮ ਦੀ ਗੱਭਣ ਆ
ਇਹ 2 ਮਹੀਨੇ ਦੀ ਗੱਭਣ ਆ ਜੀ, ਗਾਰੰਟੀ ਦੀ ਗੱਭਣ ਦੇਵਾਂਗੇ ਜੀ।
ਬਾਈ? ਯਾਰ ਦੇਖ ਲੱਗਦੀ ਹੈ ਯਾਰ, ਦੇਖ ਲੈ ਕਾਹਨੂੰ ਉਹ ਕਰਦੇ ਆ। ਹੋਰ ਨਹੀਂ ਦੇਖਣਾ, ਦੱਸ ਇਹਦਾ ਹੀ ਨਿਬੇੜੋ।
ਬਸ ਤੁਸੀਂ ਦੱਸ ਦਿਓ ਜਾਏ
ਜੈ ਜੈ ਦੱਸ ਦੇ ਬਸ।
ਉਰੇ ਆ ਜਾ ਲਾਣੇਦਾਰ,
16,000 ਰੁਪਏ ਦੇ ਦਈਏ, 16,000 ਦੇ ਦਈਏ।
ਉਹ ਦੂਰ ਰਵੇ। ਨਹੀਂ ਜੀ ਨਹੀਂ, ਨਹੀਂ
ਹੈਂ ਖਾਲੀ ਬੱਕਰੀ ਹੈ ਯਾਰ।
ਗੱਭਣ ਆ ਜੀ, ਗਾਰੰਟੀ ਦੇਵਾਂਗੇ।
ਉਰੇ ਤਾਂ ਆਇਆ ਫਿਰ ਬਾਬਾ, ਉਰੇ ਆ ਜਾ।
ਓਏ
ਹੁਣ ਦੱਸ ਇਹਨੂੰ ਕਹਾਣੀ।
ਇੱਕ ਮਿੰਟ,
ਹਾਂ ਦੱਸ ਜੀ, ਗੱਭਣ ਆ ਜੀ 2 ਮਹੀਨੇ ਦੀ ਗਾਰੰਟੀ ਦੀ।
ਦੇਖੋ ਬਾਹਰੋਂ ਬੰਦੇ ਆਏ ਆ, ਖਰਚਾ ਵੀ ਹੁੰਦਾ, ਹਿਸਾਬ ਨਾਲ ਮੁੱਲ ਮੰਗ ਲਿਆ ਕਰੋ ਤਾਂ ਕਿ ਚੀਜ਼ ਨਿਕਲਦੀ ਰਹੇ ਬਸ।
ਹਾਂਜੀ, ਬਸ ਹਿਸਾਬ ਨਾਲ ਤੁਸੀਂ ਦੱਸ ਦਿਓ ਜੀ।
ਹਾਂ ਦੱਸ ਦੇ ਤੂੰ, ਮੈਂ ਦੱਸਤਾ ਮੈਂ ਤਾਂ, ਤੂੰ ਦੱਸ ਦੇ ਬਈ ਇੰਨੇ ਹੀ ਦਊਂਗਾ ਬਸ।
ਹਾਂਜੀ,
ਹਾਂ ਇਹ ਕੋਈ ਗੱਲ ਸੀ।
ਇੱਕੋ ਹੀ ਗੱਲ ਜੀ, 25 ਦੀ ਦੇਵਾਂਗੇ ਜੀ।
ਹਾਂ ਬਸ 17 ਦੀ ਪਾਉਣੀ ਆ, 18 ਦੀ ਪਾਉਣੀ ਆ, ਨਹੀਂ ਪਾਉਣੀ 19 ਦੀ ਪਾਉਣੀ ਆ, ਤੇਰੀ ਉਹ ਲੈ ਕੇ ਖੜਾ ਰਹੇ।
ਨਹੀਂ ਜੀ, 25 ਤੋਂ 1 ਰੁਪਈਆ ਵੀ ਘੱਟ ਨਹੀਂ ਦੇਣੀ। ਨਹੀਂ ਨਹੀਂ ਜੀ, ਨਹੀਂ
ਹੋਰ ਕੀ ਕਰਦੀ ਦੱਸ?
ਕੱਟ ਹੀ ਨਹੀਂ ਦੇਣੀ ਜਮਾ ਵੀ,
ਖਾਲੀ ਬੱਕਰੀ ਆ, ਖਾਲੀ ਬੱਕਰੀ ਆ, ਖਾਲੀ ਬੱਕਰੀ।
ਨਹੀਂ ਜੀ, 25 ਤੋਂ 1 ਰੁਪਈਆ ਨਹੀਂ ਘੱਟ ਦੇਣੀ।
20 ਦੀ ਦੇਣੀ ਆ।
ਨਹੀਂ ਜੀ,
ਚਲੋ ਤੇਰੀ ਮਰਜ਼ੀ, ਆ ਜਾ ਭਈਆ।
ਮੈਂ 1000 ਰੁਪਿਆ ਪਾਤਾ, ਮੈਂ ਕਹਿੰਦਾ ਲੈ ਲਾ।
ਐਸੀ ਬੱਕਰੀ ਹੋਣੀ ਚਾਹੀਦੀ, ਐਸੀ ਬੱਕਰੀ ਲੈਣੇ ਦਾ ਤਾਂ ਬਿਲਕੁਲ ਦਬੇ ਹੋਏ ਸਿੰਗ ਆਲਾ, ਉਦੋਂ ਬਾਅਦ ਹੈ ਨਹੀਂ ਦੇ ਲਾ।
ਨਹੀਂ ਜੀ।
ਹੈਂ ਪਾਉਣੀ ਨਹੀਂ, ਚਲੋ ਤੇਰੀ ਮਰਜ਼ੀ ਆ। ਮੈਂ ਇਹ ਦੇਖੋ
ਖੀਰਾ ਜੀ ਖੀਰਾ।
ਕਿੱਧਰ ਗਿਆ ਉਹ ਫਿਰੋਜ਼?
ਹੋ ਗਿਆ।
ਕੀ ਪੈਸੇ ਮੰਗਦੇ ਆ?
45,000 ਜੀ ਜੋੜੀ ਦਾ।
ਜੋੜੀ ਦਾ 45,000?
ਹਾਂ ਜੀ।
ਠੀਕ ਆ। 20,000 ਦੇ ਦਈਏ,
ਨਹੀਂ ਜੀ ਬਾਈ।
22,000 ਦੇ ਦਈਏ।
ਨਹੀਂ ਜੀ ਬਾਈ।
क्यों इमरान भाई? हो हैं अच्छे अच्छे, इतने में तो अच्छे हैं, इतने में तो भाई चलता कुछ क्या इनमें से? कटिंग के भाव, कटिंग के भाव ये वाले
ਇਹਦਾ 6।
ਇਹ ਵਾਲਾ ਕਿੰਨੇ ਦੇ ਪਾਉਣੇ ਆਏ?
ਇਹ ਹੈ ਕਿਵੇਂ?
ਤਿੰਨ ਤਿੰਨੋਂ, 1 2 3।
ਤਿੰਨੇ ਨਹੀਂ, ਉਹ ਜੋੜਾ ਲੱਗ ਗਿਆ, ਆਹ ਜੋੜਾ ਲੱਗ,
ਚਲੋ ਚਲੋ, ਉਹ ਜੋੜੇ ਦਾ ਦੱਸ ਪਹਿਲਾਂ ਕਿੰਨੇ ਪੈਸੇ,
ਉਹ ਜੋੜੇ ਦਾ 14,000 ਲੈਣਾ।
ਕਿਹੜੇ ਹਿਸਾਬ ਨਾਲ ਮੰਗੀ ਜਾਂਦਾ ਯਾਰ ਤੂੰ?
ਸੱਤ ਸੱਤ ਹੀ ਮੰਗਦਾ ਦੋਨਾਂ ਦਾ, ਹੋਰ ਕਿਤੇ ਮੈਂ 20,000 ਮੰਗ ਲਿਆ।
ਓਏ ਇੱਕ ਉਹਦਾ ਟੈਸਟੀਕਲ ਹੈ ਨਹੀਂਗਾ, ਉਹਦਾ ਪੂਰਾ ਕਰ ਦੇ, 14,000 ਦੇ ਦੂੰਗਾ।
ਉਹ ਟੇਸਟੀ ਗੱਲ ਮੈਂ ਨਹੀਂ ਪੂਰਾ ਕਰਨਾ, ਟੇਸਟੀ ਗੱਲ ਤੇਰੇ ਵਾਲਾ ਲਾ ਦਿੰਦੇ ਉਹਦੇ ਚੱਕ ਕੇ।
ਹੋਰ ਤੂੰ ਲਾ ਦੇ ਤਾਂ ਤੈਨੂੰ ਮੈਂ ਰੁਪਈਆ 15,000 ਦੇ ਦੂੰਗਾ।
ਮੇਰੇ ਨਾਲ ਨਾ ਮੀਆਂ ਤੂੰ ਗੱਲ ਕਰੇਗਾ, ਤੈਨੂੰ ਪਤਾ ਤਾਂ ਹੈਗਾ ਵੀ ਆਪਾਂ ਵੀ ਗੱਲ ਸੁਣਾਉਣ ਵਾਲੇ।
ਇੱਧਰ ਆ ਉਰੇ, ਅਰੇ
ਹਾਂ, ਨਹੀਂ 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 ਨਹੀਂ, ਉਹ ਨਹੀਂ, ਮੈਂ ਕਿਹਾ ਇਹ ਤੋਂ ਵੱਧ ਤਾਂ ਲੱਗ ਚੁੱਕੇ ਆ।
ਜਾ, ਤੇਰੇ ਕਰਕੇ ਆ, ਯਕੀਨ ਮੰਨੇ ਸੁੱਖਿਆ।
ਆਹ ਤੇ ਹੁਣੇ ਮੁਖਤਿਆਰ ਲੱਗ ਗਿਆ, ਮੁਖਤਿਆਰ 10.5।
ਕਿਹੜਾ ਲੱਗ ਗਿਆ? ਕਿੰਨੇ ਲੱਗ ਗਏ? ਕਿੰਨੇ ਲੱਗਿਆ? ਇਮਾਨਦਾਰੀ ਨਾਲ ਕਿੰਨੇ ਲੱਗਿਆ? ਕਿੰਨੇ?
ਮੈਂ ਤੈਨੂੰ ਐਵੇਂ ਝੂਠ ਮੈਂ ਨਹੀਂ ਬੋਲਣਾ, ਮੇਰੇ ਵੀ ਜੇ ਤੇਰੇ ਦਾੜੀ ਰੱਖੀ, ਦਾੜੀ ਮੇਰੇ ਵੀ ਰੱਖੀ,
10.5 के दोनों इतने के खोलेंगे, 10.5 के खोलेंगे।
ਆਏ ਹਾਏ।
अच्छे कटिंग के वो इधर ही मिल गया तने रेट
ਮੈਂ ਝੂਠ ਕਦੇ ਬੋਲਣਾ ਨਹੀਂ ਬਾਈ, ਜਿੰਨੇ ਲੱਗੇ ਉਨੇ। ਹਾਂ, ਕਿਵੇਂ
है? मैं बोल तो दिया मैंने, 10.5 की खोलेंगे क्योंकि 11-11 किलो गोश्त है ना।
ਮੈਂ ਕਿਹਾ ਤੁਹਾਡੇ ਵਾਲੇ ਆਪਣੇ ਖਾਏ ਪਈ ਹੈ ਨਾ, ਮੈਂ ਕਿਹਾ ਹੋਰ
वो एक थोड़ा परवाह नहीं है, वो कुछ भी नहीं है,
ये लेना,
ਇੱਥੇ ਕਿ
वो नहीं, ये कुछ भी नहीं है वो।
वो कुछ भी नहीं है, परला अच्छा है। ओए एक काम कर, ओए एक दे दे, हेलो एक दे दे सोके परला, ਉਹ ਪਰਲਾ ਔਰਲਾ ਸੁਨੱਖਾ ਰੱਖ ਲਾ, ਪਰਲਾ ਦੇ ਦੇ, ਜਿਹਦੇ ਇੱਕ ਟੈਸਟੀਕਲ ਉਹੀ ਦੇ।
ਹਾਂ, ਜਿਹੜਾ
ਦੇਖੀ ਕਿੰਨੇ ਜਾ, ਉਹਦਾ 5000 ਰੁਪਏ ਦੇ ਦਿੰਦੇ ਆ।
ਉਹੀ ਲੈ ਲੈ ਲਿਆ 7 7। ਨਹੀਂ ਨਹੀਂ, ਜਾਂ 7000 ਤੇਰੇ ਤੇ ਲਾ ਲਾ, ਨਾ ਨਾ ਇਕੱਲਾ ਹੀ ਲਾ ਲਾ, ਚੱਲ ਕੋਈ ਗੱਲ ਨਹੀਂ।
ਜਾਂ ਸੁੱਖੇ ਦਾ ਕੁਛ ਨਹੀਂ, ਐ ਨਾ ਨਾਰਾਜ਼ ਕਰ ਤੂੰ। ਹਾਂ ਦੇਖ ਲਾ, ਜਾਂ 5.5 ਦਾ ਲਾਉਣਾ ਬੋਲ, ਜਾਂ ਲਾਉਣਾ ਲਾ ਦੇ, ਤੇਰੀ ਮਰਜ਼ੀ ਆ, ਜਾ
ਉਹ ਨਹੀਂ,
ਉਰੇ ਤਾਂ ਆ।
ਦੇ, ਜਾਂ ਦੇ ਲਾ।
ਤੈਨੂੰ ਦੱਸਤਾ ਯਾਰ,
ਇਕੱਠੇ ਹੋ ਦੇ ਦੇ, ਦੇਖ ਲਾ।
ਹਾਂ ਨਹੀਂ, 5.5 ਦਾ ਲਾਉਣਾ ਤਾਂ ਲਾ ਦੇ ਬਸ, ਬੋਲਤਾ ਤੇਰੀ ਮਰਜ਼ੀ ਆ।
7 ਦਾ ਲਾ ਦਿੰਦਾ। ਨਹੀਂ ਨਹੀਂ, ਉਹ ਲਾਉਣੇ ਨਹੀਂ ਆਪਾਂ, ਦੇਣੇ ਨਹੀਂ।
ਹੈਲੋ ਆ ਜਾਓ ਜੀ, ਦੇਖ ਲਓ ਅਗਰ खड़ने खुड़ने में अच्छी है वैसे, वो डिस्ट्रिक्ट अच्छा है।
खा लो भाई। ਕੈਮਰਾ ਆਪਣੇ ਲਵੇ ਆਹ ਹੈਗਾ।
ਹਾਂ ਬੁਲਾਉਣੇ ਕਿ ਨਹੀਂ ਉਹਨੂੰ?
ਚਾਹੇ ਬਿਆਨ ਸੀਂਗ ਟੂਟੀ ਸੀਂਗ ਆ ਗਈ।
ਪਾ ਦੇ ਬੱਕਰੀ, ਵਧੀਆ ਰਹੇਗਾ। ਦੇ ਲੈ, ਤੈਨੂੰ ਰੁਪਈਆ ਬਹੁਤ ਵਧੀਆ ਲਾਤਾ ਮੈਂ।
ਨਹੀਂ, ਵਧੀਆ ਨਹੀਂ ਹੁੰਦਾ 20,000।
ਕਿੰਨੇ ਪੈਸੇ ਲੱਗ ਗਿਆ ਮੈਂ? 20,000 ਪੌਣੀ 20 ਦੀ ਹੁਣ। ਚਲੋ ਦੇ, ਬੜਾ ਚੀੜਾ ਹੋ ਗਿਆ ਯਾਰ, ਤੇਰੀ ਮਰਜ਼ੀ ਹੈ, ਦੇ ਲੈ ਖਾਲੀ ਬੱਕਰੀ। ਓਹੋ ਕਿੱਧਰ ਚਲਾ ਗਿਆ ਦਰਸ਼ਨ? ਆ ਦੇ ਲੈ, ਆ ਖਾਲੀ ਬੱਕਰੀ ਦਾ ਰੁਪਈਆ 20,000 ਰੁਪਈਆ ਦੇਈ ਜਾਂਦੇ ਯਾਰ, ਦੱਸ। ਦੇ ਲੈ ਜਾ ਬੱਕਰੀ ਦੇ ਹੈ।
ਕਿਹੜੀ ਆ ਕਰਨੀ
ਉਹ ਥਣ ਚੱਡਾ ਵੀ ਇੰਨਾ ਸਾਫ਼ ਹੈ ਨਹੀਂ, ਉਹੀ ਬਾਅਦ ਚ ਚੀੜੇ ਹੋ ਜਾਂਦਾ, ਪਤਾ ਨਹੀਂ ਲੱਗਦਾ ਯਾਰ ਨਾ।
ਬਾਈ ਇੱਕ।
ਆ ਕਿੰਨੇ ਬਈ ਲੈ ਰਿਆਸਤ, ਕਿੰਨੇ ਲੈ ਰਹੇ ਬੱਕਰੇ?
ਕਿਹੜੇ ਕਿਹੜੇ ਆ ਜੀ?
ਗਰਮੀ ਵਾਲੀ ਆ, ਬੌਂਦਲ ਗਿਆ ਵਿਚਾਰਾ।
ਉਹ ਖੜਾ ਡੱਬਾ।
ਭਾਈ ਤੜਾ ਹੀ ਦੇਣਾ ਸਾਰੇ 16।
ਮਾਰੋ ਪੁੱਠਾ। ਓਏ ਇਹ ਨਹੀਂ ਲੈਣਾ, ਬੱਕਰੇ ਬੱਕਰੇ ਲੈਣੇ ਆ ਅਸੀਂ।
ਹੈਂ,
ਬੱਕਰੀਆਂ ਸਾਂਭੀ ਚੱਲਿਓ ਭੁਰਾ ਰਾਜੀ ਕਰਕੇ ਵਿੱਚੋਂ ਲਿੱਸੀਆਂ ਬੱਕਰੀਆਂ ਵਾ। ਆਹ ਦੱਸੋ ਕਰਾਂ 1 2 3 4 5, ਪੰਜਾਂ ਨਾਗਾ ਦੱਸੋ।
ਆਪਾਂ ਦੜੇ ਦੀ ਦੇ
ਓਏ ਉਹੀ ਹੋ ਗਏ, 5 ਹੀ ਹੋ ਗਏ ਕਿ 7 ਹੋ ਗਏ?
ਫਿਰ ਕਿਹੜੇ ਕਿਹੜੇ ਉਂਗਲ ਧਰ ਕੇ ਦੱਸ।
1 2 3 4 5।
ਆ ਪਾਠਾ ਬਈ ਆ।
ਪੱਠ ਉਹ ਵੀ ਆਉਂਦੇ ਵਿੱਚ ਹੀ, ਵਿੱਚ ਹੀ ਆਉਂਦੇ।
ਵਿੱਚ ਹੀ ਆਉਣ ਦੇ ਪੱਟ ਦੇ।
ਯਾਨੀ ਕਿ ਬੱਕਰੇ ਚਾਰ ਤੇ ਇੱਕ ਪੱਠ
ਹਾਂ ਜੈ ਜੈ ਪੁੱਠਾ ਮਾਰੀ,
ਇਧਰ ਟੱਪ ਜਾ ਮੜਾ ਆ।
ਹੈ।
ਪੁੱਠਾ ਹੀ ਮਾਰੀ, ਪੁੱਠਾ ਹੀ।
ਪੁੱਠਾ ਹੀ ਮਾਰਾਂ ਕਿ ਸਿੱਧਾ ਮਾਰਾਂ?
ਚੱਲ ਜਿਵੇਂ ਮਰਜ਼ੀ ਕਰ ਲੈ ਯਾਰ। ਆਹੋ ਨਾ ਭਾਈ ਇਮਰਾਨ ਭਾਈ, ਇਮਰਾਨ ਭਾਈ, ਇਮਰਾਨ ਭਾਈ ਚੱਲेंगे क्या ਬੱਕਰੇ?
75,000 ਰੁਪਇਆ ਹੋਊਗਾ।
ये दो बात हैं।
दो वो परली भी है, डब्बा परली तरफ।
वो नहीं।
हाँ, ਇਧਰ ਨੂੰ ਕੱਢੀ ਮਾੜਾ ਬੱਕਰੇ, ਇਧਰ ਨੂੰ ਕੱਢੀ ਥੋੜਾ।
ਇੱਧਰ ਨੂੰ ਕੱਢ ਬੱਕਰੇ ਸਾਰੇ।
ਕਟਿੰਗ ਕੇ ਬੋਲ ਨਹੀਂ, ਕਟਿੰਗ।
कटिंग कटिंग है वो
ਆ ਡੱਬਾ ਵੀ ਕੱਢ ਇੱਧਰ।
ਹਾਂ, ਸਾਰੇ ਕਟਿੰਗ।
कटिंग है वो।
ਆਹ ਪੰਜੇ ਨਾਗ ਹੋ ਗਏ।
ਉਹ ਭਾਈ ਸਾਹਿਬ, ਮੁੱਲ ਥੋੜਾ ਨਾ ਜਾਇਜ਼ ਮੰਗਿਆ ਕਰੋ, ਐਵੇਂ 70 ਜੇ ਹੁਣ ਚੀਜ਼ ਮੰਗ ਲਈ 70,000 ਕਿਹੜੇ ਸਾਨ।
ਜੈ
ਅੱਛਾ, ਇੱਕ ਇੱਕ ਬੱਕਰੇ ਕਿੰਨਾ ਮੰਗਿਆ ਦੱਸੀ ਮਾੜਾ ਜਿਹਾ। ਇੱਕ ਮਿੰਟ ਵੀਰੇ, ਇੱਕ ਮਿੰਟ, 2 ਮਿੰਟ, ਉਹ 2 ਮਿੰਟ ਸਬਰ।
ਮੈਂ ਡਰਾਈਵਰ ਵਾਲਾ ਲੈ ਕੇ ਆਇਆ, ਮੇਰੀ ਗੱਲ ਤਾਂ ਸੁਣ, ਦੇਣ ਵਾਲੀ ਗੱਲ।
ਅੱਛਾ, ਇੱਕ ਇੱਕ ਬੱਕਰਾ ਕਿੰਨੇ ਕਿੰਨਾ ਮੰਗਿਆ?
ਬਾਈ ਸਾਈਡ ਤੇ ਡਰਾਈਵਰ
ਉਹ ਜਿੰਨਾ ਵੀ ਹੋ ਗਿਆ, ਤੂੰ ਕਿਹੜਾ ਸਾਨੂੰ ਫੜਾ ਤੇ ਕੱਢ ਕੇ।
ਜਿੰਨਾ ਵੀ ਉਹੀ ਚੱਕਦੇ ਬਸ। ਆਹੋ,
ਆ ਲੈ ਕੇ ਚੱਲ ਬੱਕਰਾ।
ਆਹ ਦੇ ਪੰਜੇ ਨਾਗ ਬਸ, ਲਿਜਾਣੇ ਕਿੱਥੇ ਆ?
ਯਾਰ ਮੈਂ ਕਰਾਉਣਾ ਸੌਦਾ ਇਹਨਾਂ ਦਾ।
7-7,000 ਰੁਪਏ ਮੰਗੀ ਜਾਂਦਾ ਤੂੰ।
ਤੂੰ ਦੱਸ ਯਾਰ, ਜਾਇਜ਼ ਜਾਇਜ਼ ਕਿੰਨੇ ਦੇਣੇ ਯਾਰ?
ਹਾਂ,
ਇਹ ਮੇਰੇ ਨਾਲ ਗੱਲ ਕਰ, ਇਹਨਾਂ ਨਾਲ ਛੱਡ। ਤੂੰ ਵੀ ਦੇਣ ਵਾਲੀ ਗੱਲ ਕਰੀ ਇੱਕ
ਇਹ ਕਹਿੰਦੇ 7-7,000 ਦੇ ਆ, 7-7,000 ਰੁਪਏ ਮੰਗੀ ਜਾਂਦਾ ਤੂੰ।
ਪੰਜ ਨਾਗ ਆ।
ਤੂੰ ਛੱਡ ਯਾਰ, ਮੇਰੇ ਨਾਲ ਨਹੀਂ ਆ ਗੱਲ ਕਰ।
ਪੰਜ ਨਾਗ ਆ।
ਕਿੰਨੇ ਦੇ?
ਪੰਜ ਨਾਗ।
ਹਾਂ, ਪੰਜ ਨਾਲ ਕਿੰਨੇ ਦੇ?
ਤੈਨੂੰ ਦੱਸਿਆ ਤਾਂ ਹੈ।
ਕਿੰਨੇ ਬੇ? ਇੱਕ ਬੱਕਰਾ ਕੀ ਕੀ ਭਾਅ ਬੈਠਾ?
ਜਿੰਨੇ ਦਾ ਮਰਜ਼ੀ ਵਹਿ ਗਿਆ।
ਜਿੰਨੇ ਦਾ ਮਰਜ਼ੀ ਬੈਠਾ ਵਾ ਯਾਰ, ਐਂ ਕੀਤੀ ਆ
15,000 ਦਾ ਵਹਿ ਗਿਆ।
ਆਪਾਂ ਕਿੰਨੇ ਦੇਣੇ ਆ ਯਾਰ?
ਹੈ।
ਸਹੀ ਗੱਲ ਕਰ, ਇੱਕ ਇੱਕ ਵਾਰੀ ਤੂੰ ਵੀ ਉਹ ਵੀ ਨਾ ਗੱਲ ਕਰੀ, ਬਾਹਲੇ ਘੱਟ ਵਾਲੀ ਵੀ ਨਾ ਗੱਲ ਕਰੀ।
ਤੂੰ ਵੀ ਬੋਲ।
6-6 ਦੇ ਹਿਸਾਬ ਨਾਲ ਪਾਉਣੇ ਆ, ਬੋਲ।
ਛੇ ਦੇ ਹਿਸਾਬ ਨਾਲ ਨਹੀਂ, ਤੂੰ ਕੋਤਾ ਹੀ ਕਰ।
ਕੋਤਾ ਕਾ ਨਹੀਂ, 6-6 ਦੇ ਹਿਸਾਬ ਨਾਲ ਬੋਲ। ਤੈਨੂੰ ਪੰਜ ਬਾਹਲਾ ਨਹੀਂ ਘਟਾਇਆ ਮੈਂ।
ਤੂੰ ਦੱਸ ਬਈ
ਜਾ ਬੋਲਦੇ ਹੁਣ ਬਸ, ਮੈਂ ਗਲਤ ਨਹੀਂ, ਮੈਂ ਇੱਧਰ ਸੇਮ।
ਤੈਨੂੰ ਬੋਲ ਤਾਂ ਦਿੱਤਾ।
ਹੁਣ ਦੱਸ, ਹੁਣ ਦੱਸ
75,000 ਰੁਪਇਆ ਕੋਤੇ 'ਚ ਹੀ ਦੇਣੇ ਆ।
ਕਿੰਨੇ ਬੱਕਰੇ ਕਿੰਨੇ ਆ?
ਲੱਖ ਉੱਥੇ ਜੀ ਦੇਣੇ ਆ।
ਪੰਜ ਨਾਗ ਆ।
5 ਹਜ਼ਾਰ ਹਜ਼ਾਰ ਰੁਪਏ ਘਟਾ ਰਿਹਾ ਤੂੰ ਮੈਂ।
ਕੋਤੇ ਦੇ ਦੇਣੇ ਆ।
ਇਹ ਹਜ਼ਾਰ ਹੀ ਘਟਾ ਰਿਹਾ ਉਹਨੇ,
ਹਾਂ।
ਫੇਰ ਦੱਸ ਕੀ ਘਟਾਦਾ ਤੈਨੂੰ ਮੈਂ?
ਉਰੇ ਆ ਬਈ,
ਮਾਰੀ ਜਾਨਾ ਤੂੰ, ਪਤਾ
ਹਜ਼ਾਰ ਹਜ਼ਾਰ ਹੀ ਘਟਾਇਆ ਉਹਨੇ।
ਉਰੇ ਤਾਂ ਆ ਜਾ।
ਤਾਂ ਵਾਸਤਾ ਨਹੀਂ ਤੈਨੂੰ।
ਓਏ ਉਰੇ ਆ ਬਈ। ਕੋਤੇ ਜਗ੍ਹਾ ਤੋਂ ਦੇਣਗੇ, ਕੋਤੇ ਜਗ੍ਹਾ ਤੋਂ ਦੇਣੇ ਆ।
ਹੈਂ, ਪੰਜੇ ਇਕੱਠੇ ਹੀ ਦੇਣੇ ਆ, ਕੋਤੇ 'ਚ ਦੇਣੇ ਆ, ਨਗ ਦੇ ਹਿਸਾਬ ਨਾਲ ਨਹੀਂ ਦੇਣੇ।
ਚੱਲ ਪੰਜੇ ਇਕੱਠੇ ਬੱਕਰੇ ਤੇਥੋਂ 6-6 ਹਜ਼ਾਰ ਦੇ ਹਿਸਾਬ ਨਾਲ ਮੰਗਿਆ, ਬੋਲ
6-6 6-6 ਹਜ਼ਾਰ ਦੇ ਹਿਸਾਬ ਨਾਲ ਨਹੀਂ ਦੇਣੇ।
ਹੋਰ ਕਿੰਨੇ ਦੇ ਹਿਸਾਬ ਨਾਲ ਦੇਣੇ ਆ?
ਤੂੰ ਉਵੇਂ ਕਹਦੇ ਸਿਰ ਹਿਸਾਬ ਨਾਲ ਵੀ ਇੰਨੇ ਦੇ ਦੇ।
ਉਹ ਨਹੀਂ ਰੁਕ, ਉਹ ਦੇਖ ਇੱਧਰੋਂ ਦੇਖ, 15 ਹੁੰਦਾ।
ਬਾਈ 15,000, 75,000 ਰੁਪਇਆ ਲੈਣਾ।
ਚੱਲ ਤੂੰ ਲੈ ਕੇ ਬੈਠਾ ਰਹਿ,
ਪੰਜ
ਨਹੀਂ, ਬੈਠੇ ਤਾਂ ਹੈਗੇ ਹੀ ਆ।
ਬੈਠਾ ਰਹਿ ਬਸ,
ਉਹ ਤੂੰ ਦਾ ਇੱਕ
ਪੰਜ ਸਿੱਕਾ 30 ਕਹਿੰਦਾ ਯਾਰ।
ਰਹਿਣ ਦੇ ਬਸ।
ਤੂੰ ਵੀ ਬੋਲ।
ਉਹ ਭਾਈ ਸਾਹਿਬ
ਤੂੰ ਵੀ ਕੋਤਾ ਬੋਲਦੇ।
ਕੀ ਰੇਟ ਦੇਣਾ ਯਾਰ?
ਕੋਤਾ ਬੋਲਤਾ ਨਾ,
ਹਾਂ,
ਇੱਕ ਮਿੰਟ।
6 5 30,000 ਰੁਪਿਆ
30,000 ਰੁਪਏ ਕੋਤਾ।
ਨਹੀਂ ਬਾਈ,
ਹੈਂ
ਬੋਲ।
ਨਹੀਂ ਖਾਣੇ ਨਹੀਂ ਬਾਰੇ ਬਾਰਾਂ ਨਹੀਂ ਖਾਣੇ।
ਪੋਤਾ ਭੈਣ ਦਾ ਪੋਤਾ। ਤੂੰ ਕੀ ਰੇਟ ਦੇਣਾ ਚਾਹੁੰਦਾ?
ਕਿਉਂ ਭਾਈ, 6 ਦੇ ਹਿਸਾਬ ਆ?
ਇਹਦੀਆਂ ਯਾਰ ਬੱਕਰੀਆਂ ਦਾ।
ਬਸ ਠੀਕ ਆ, ਬਸ ਠੀਕ ਆ, 12 ਕੇ।
ਉਹ ਹੈਲੋ, ਕੀ ਰੇਟ ਦੇਣਾ ਚਾਹੁੰਦਾ ਤੂੰ?
6 6 ਤਾਂ ਬਾਹਲਾ ਥੋੜਾ।
ਹਾਂ ਨਾ, ਹਾਂ,
ਤੂੰ ਕਿੰਨੇ ਦੇਣਾ ਚਾਹੁੰਦਾ?
ਉਹ ਲਾਊਗਾ, ਤੂੰ ਵੀ ਦੱਸ।
ਤੂੰ ਦੱਸ,
11 11,000 ਨੂੰ ਦੇ ਦਿਆਂ।
ਹੈਂ?
ਉਹ ਨਹੀਂ ਭਰਾਵਾ,
ਨਾ ਉਹਨੂੰ ਕਰਦਾ
11 11 ਨੂੰ ਦੇ ਦਿਆਂ।
ਨਹੀਂ ਕੁਛ 9 ਨੂੰ ਕਰਦੇ। ਵਾਹ ਵਾਹ, ਕਿੰਨੇ ਬਾਅਦ 10 10 11 11 ਕਿਲੋ ਮੀਟ ਦੇ ਬੱਕਰੇ ਆ ਯਾਰ।
ਸਾਰੇ।
ਨਹੀਂ, ਮੀਟ ਦੇ ਹਿਸਾਬ ਨਾਲ ਨਹੀਂ ਦੇਣੇ।
ਮੀਟ ਤਾਂ ਪਹਿਲਾਂ ਹੀ ਦੁਕਾਨ ਹੋਰ ਕਿਸੇ ਸੁਨੱਖਿਆ ਇਹ। ਉਹ ਕੰਨ ਵੀ ਬਹੁਤ ਲੰਮਕਦੇ ਇਹਨਾਂ ਦੇ ਯਾਰ, ਐਂ ਥੋੜਾ ਹੁੰਦਾ ਯਾਰ।
11 11 ਨੂੰ ਦੇ ਦਾਂਗੇ।
ਚੱਲ ਰਹਿਣ ਦੋ ਬਾਊ, ਉਹ ਰਹਿਣ
ਇੱਧਰ ਸੁਣ ਵੀਰੇ, ਸੁਨੱਖੀ ਜੀ ਤੇ ਉਹੋ ਜਿਹਾ ਰੇਟ ਲੱਗਦਾ ਹੁੰਦਾ ਕਟਿੰਗ ਵਾਲੇ ਤੇ, ਉਹ ਕਟਿੰਗ ਵਾਲਾ।
ਰਹਿਣ ਦੋ, ਆਪਾਂ ਧੱਕਾ ਥੋੜੀ ਆਪਣਾ ਕਿਸੇ ਨਾਲ।
ਹਾਂ, ਨਾ ਤੂੰ ਮਰੇ ਨਾ ਅਸੀਂ ਮਰੀਏ ਬਾਈ। ਨਾ ਧੱਕਾ ਨਹੀਂ ਹੈਗਾ, ਤੈਨੂੰ ਦੱਸ ਸਮਝਾਉਂਦੇ ਆ ਤੈਨੂੰ, ਆਪਾਂ ਮਾਲ ਹੀ ਖਰੀਦੀ ਦਾ।
ਚੱਲ ਕੋਈ ਨੀ।